ਅੱਜ ਸਪੈਸ਼ਲੀ ਅਸੀਂ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਲਈ ਗੱਲ ਕਰਨ ਲਈ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਤਕਰੀਬਨ 3 ਮਹੀਨੇ ਬਾਰਿਸ਼ ਦੇ ਮੌਸਮ, ਕਿਉਂਕਿ ਐਤਕੀ ਵਾਧੂ ਸੀਜ਼ਨ ਰਿਹਾ, ਉਸ ਕਰਕੇ ਟਾਈਮ ਨਹੀਂ ਲੱਗਾ ਔਰ 6.5 ਕਰੋੜ ਰੁਪਏ ਦੀ ਲਾਗਤ ਨਾਲ ਤਕਰੀਬਨ 38 ਕਿਲੋਮੀਟਰ ਦੇ ਕਰੀਬ ਪਿੰਡਾਂ ਦੀਆਂ ਸੜਕਾਂ ਕੱਲੀ ਹੁਸ਼ਿਆਰਪੁਰ ਵਿਧਾਨ ਸਭਾ ਦੀਆਂ ਬਣਨ ਜਾ ਰਹੀਆਂ, ਜਿਹਦੇ ਵਿੱਚ ਅਸੀਂ ਆਲਮੋਸਟ ਇਹ ਕਹਿ ਸਕਦੇ ਹਾਂ ਵੀ 95%, 100% ਪਿੰਡਾਂ ਦੀਆਂ ਸੜਕਾਂ ਅਸੀਂ ਕਵਰ ਕੀਤੀਆਂ ਔਰ ਹਰੇਕ ਪਿੰਡ ਦਾ ਤਾਂ ਕਿ ਜਿੱਥੇ ਕੋਈ ਆਉਣ ਵਾਲੇ ਟਾਈਮ ਨੂੰ ਕੱਲ੍ਹ ਨੂੰ ਇਹ ਵੀ ਪ੍ਰਪੋਜ਼ਲ ਭੇਜੀ ਹੈ ਵੀ ਸੜਕਾਂ ਕਿਤੇ ਚੌੜੀਆਂ ਵੀ ਕਰਨੀਆਂ, ਉਹਦੀ ਵੀ ਪ੍ਰਪੋਜ਼ਲ ਭੇਜੀ ਹੈ। ਲੇਕਿਨ 38 ਕਿਲੋਮੀਟਰ ਦੀਆਂ ਸੜਕਾਂ ਸਾਡੀਆਂ ਰੈਡੀ ਪਈਆਂ, ਜਿਨ੍ਹਾਂ ਦਾ ਅਸੀਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ ਹਰੇਕ ਪਿੰਡ ਦੇ ਵਿੱਚ। ਇਹਦੇ ਵਿੱਚ ਸਿਰਫ ਇਹ ਸੀਗਾ ਵੀ ਜਿਹੜੀਆਂ ਸੜਕਾਂ ਦਾ ਬੇਸ ਬਣਨਾ, ਪਹਿਲਾਂ ਪਹਿਲਾਂ ਪੱਥਰ ਪੈਣਾ, ਮਿੱਟੀ ਪੈਣੀ ਉਹਦਾ ਥੱਲੇ ਉਹਨੂੰ, ਕਿਉਂਕਿ ਇਹ ਸਾਡੇ ਕੋਲ ਹੁਣ ਲੁੱਕ ਪੈਣ ਦਾ ਟਾਈਮ ਜਿਹੜਾ ਤਕਰੀਬਨ ਤਕਰੀਬਨ ਅਸੀਂ ਕਹਿ ਸਕਦੇ ਹਾਂ, ਮੌਸਮ ਨੇ ਅਗਰ ਸਾਥ ਦਿੱਤਾ 15 ਨਵੰਬਰ, 30 ਨਵੰਬਰ ਤੱਕ ਵੀ ਦੇ ਸਕਦਾ ਜੇ ਟੈਂਪਰੇਚਰ ਰਿਹਾ ਤਾਂ। ਤੇ ਸਾਡਾ ਸਿਰਫ ਇਹ ਹੈ ਮੈਸੇਜ ਇੱਕ ਕਲੀਅਰ ਕਰਨਾ ਹੈਗਾ ਹਰੇਕ ਮੇਰੇ ਸਾਥੀ ਜਿੰਨੇ ਵੀ ਮੇਰੇ ਨਾਲ ਮੌਜੂਦ ਹੈ, ਅਸੀਂ ਪਿੰਡਾਂ ਤੋਂ ਬਹੁਤ ਸਾਰੇ ਸਾਥੀ ਆਏ ਆ, ਇਹਨਾਂ ਨੂੰ ਇਹ ਕਰਨਾ ਚਾਹੁੰਦੇ ਆ, ਕੋਈ ਵੀ ਸੜਕ ਜਿਹੜੀ ਹੈ ਤਕਰੀਬਨ ਪੈਂਡਿੰਗ ਨਹੀਂ ਰਹਿ ਰਹੀ ਹੈ, 100% ਕਵਰੇਜ ਹੈ ਸੜਕਾਂ ਦੀ।
ਟੋਟਲ ਕਿੰਨੀ ਲਾਗਤ ਦੇ ਨਾਲ ਇਹ?
ਇਹਦੀ 6.5 ਕਰੋੜ ਦੀ ਟੋਟਲ ਲਾਗਤ ਹੈ ਔਰ 38 ਕਿਲੋਮੀਟਰ ਦੇ ਕਰੀਬ ਇਹ ਕਵਰ ਕਰੂਗੀ ਸੜਕਾਂ ਜਿਹੜੀਆਂ। ਔਰ ਇਹ ਜੋ ਸਭ ਤੋਂ ਇੰਪੋਰਟੈਂਟ ਗੱਲ ਹੈ ਜਿਹੜੀ ਇਹਨਾਂ ਨੂੰ ਦੱਸਣਯੋਗ ਹੈ, ਇਹ ਸਾਰੇ ਸਰਪੰਚ ਸਾਹਿਬਾਨ ਹੈ ਪਿੰਡਾਂ ਦੇ ਔਰ ਬੜੇ ਮੋਹਤਬਰ ਵੀ ਉੱਥੋਂ ਆਏ ਸਾਰੇ। ਇਹ 15 16 ਤੋਂ, ਮਤਲਬ 15 16 ਦਾ ਮਤਲਬ ਇਹ ਹੋ ਗਿਆ ਵੀ 10 ਸਾਲ ਤੋਂ ਇਹ ਪੈਂਡਿੰਗ ਪਈਆਂ ਸੀ, ਦੋ ਸਰਕਾਰਾਂ ਲੰਘ ਗਈਆਂ। ਇਹ 'ਚ ਇੰਪੋਰਟੈਂਟ ਗੱਲ ਹੈ, ਤੁਸੀਂ ਮੇਰੇ ਜ਼ਰੂਰ ਇਸ ਡਾਟੇ ਨੂੰ ਨੋਟ ਕਰਿਓ। ਔਰ ਇਹ ਕਿਉਂਕਿ ਅਗਰ ਇਹਨਾਂ ਨੇ ਨਹੀਂ ਕੇਅਰ ਕੀਤੀ ਤਾਂ ਇੰਨਾ ਲੰਬਾ ਟਾਈਮ ਚਲਾ ਗਿਆ, ਲੇਕਿਨ ਸਰਕਾਰ ਦਾ ਜਿਹੜਾ 3.5 ਸਾਲ ਦਾ ਪੀਰੀਅਡ ਹੈ, ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਉਹਨਾਂ ਨੇ ਸਾਰਾ ਸਾਨੂੰ ਇਹ ਜਿਹੜੇ ਪੈਸੇ ਹੈ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ ਵੀ ਹਰੇਕ ਸੜਕ ਲਈ ਸਾਨੂੰ ਜਿੱਥੇ ਪੰਜਾਬ ਨੂੰ ਦਿੱਤੇ ਆ, ਉੱਥੇ ਮੇਰੀ ਹੁਸ਼ਿਆਰਪੁਰ ਵਿਧਾਨ ਸਭਾ ਨੂੰ, ਹੁਸ਼ਿਆਰਪੁਰ ਜ਼ਿਲ੍ਹੇ ਨੂੰ, ਹਰੇਕ ਪਿੰਡ ਨੂੰ ਉਹਨਾਂ ਨੇ ਇਹ ਅਮਾਉਂਟ ਇੱਕ ਕਿਹਾ ਵੀ ਕੋਈ ਸੜਕ ਜਿਹੜੀ ਆ ਪੈਂਡਿੰਗ ਨਾ ਰਹੇ।
ਇਹ ਸੜਕਾਂ ਦੀ ਗੱਲ ਕੀਤੀ ਹੈ ਤੁਸੀਂ, ਸ਼ਹਿਰ ਦੀਆਂ ਸੜਕਾਂ, ਇਹ ਪਿੰਡ ਗਲੀਆਂ ਦੀ ਬਹੁਤ ਮੁਹੱਲਿਆਂ ਦੀਆਂ ਟੁੱਟੀਆਂ ਪਈਆਂ ਨੇ, ਉਹਨਾਂ ਵੱਲ ਤੱਕ।
ਜਿੰਪਾ ਜੀ, ਜਿੰਪਾ ਜੀ, ਇੱਕ ਮਿੰਟ ਜਿੰਪਾ ਜੀ, ਇੱਕ ਤੁਹਾਡੀ ਵੀਡੀਓ ਦੇਖੀ ਸੀਗੀ, ਉਹਦੇ ਵਿੱਚ ਤੁਸੀਂ ਇੱਕ ਕਹਿੰਦੇ ਪਏ ਆ ਬਈ ਜਿਹੜੀਆਂ ਸੜਕਾਂ ਹੁਸ਼ਿਆਰਪੁਰ ਦੀਆਂ ਤਿਆਰ ਹੋ ਰਹੀਆਂ, ਇਹਨਾਂ ਦੀ ਬੁਨਿਆਦ ਘੱਟੋ ਘੱਟ 3 ਸਾਲ ਜਿਹੜੀ ਹੈ ਬਾਉਂਡ ਕੀਤੀ ਗਈ ਹੈ ਠੇਕੇਦਾਰ, ਪਰ ਉਹ ਤਾਂ 3 ਮਹੀਨੇ ਨਹੀਂ ਹੋਏ ਜੀ।
ਜੀ। ਬਿਲਕੁਲ ਠੀਕ ਗੱਲ ਹੈ। ਜਿਹੜੀ ਕੋਈ ਇਦਾਂ ਦੀ ਮੇਰੇ ਧਿਆਨ 'ਚ, ਮੈਂ ਤੁਹਾਡਾ ਧੰਨਵਾਦ ਕਰਦਾ ਅਰੋੜਾ ਜੀ, ਅਗਰ ਤੁਸੀਂ ਇਦਾਂ ਦੀ ਕੋਈ ਜਿਹੜੀ ਕੋਈ 3 ਮਹੀਨੇ ਵਾਲੀ ਮੇਰੇ ਡੈਫੀਨੇਟਲੀ ਮੇਰੇ ਧਿਆਨ 'ਚ ਲਿਆਓ, ਉਸੇ ਵੇਲੇ ਐਕਸਪਲੇਨੇਸ਼ਨ ਕਾਲ ਕਰਾਂਗੇ ਏਜੰਸੀ ਨੂੰ, ਉਹਨਾਂ ਨੂੰ ਕਹਾਂਗੇ ਜੋ ਬਣਦਾ ਇਹਦਾ ਏਜੰਸੀ ਦੇ ਖਿਲਾਫ ਕਾਰਵਾਈ ਕਰੋ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਤੁਹਾਡੇ ਸੂਰਜ ਨਗਰ ਹੁਣ ਸੜਕ ਬਣੀ ਹੈ, ਉਹ 2022 ਦੇ ਵਿੱਚ ਬਣੀ ਸਰਕਾਰ ਆਉਣ ਦੇ ਉੱਤੇ।
ਜਾ ਕੇ ਉਹ ਮੈਂ ਉੱਥੇ ਕਿਉਂਕਿ ਕੋਈ ਦੁਬਾਰਾ ਗਿਆ ਨਹੀਂ ਤੇ ਕਿਸੇ ਨੇ ਮੇਰੀ ਨੌਲੇਜ 'ਚ ਲੈ ਕੇ ਨਹੀਂ ਆਂਦੀ। ਮੈਂ ਉੱਥੇ ਇੱਕ ਜਾਗਰਣ ਤੇ ਗਿਆ, ਜਦੋਂ ਮੇਰੀ ਉਹ ਨੌਲੇਜ 'ਚ ਆਈ ਆ ਔਰ ਤੁਰੰਤ ਕਾਰਵਾਈ ਹੋਈ। ਮੈਂ ਕਿਹਾ ਕੋਈ ਇਹਦਾ, ਕਿਉਂਕਿ ਇਹਦਾ ਲੌਕਿੰਗ ਪੀਰੀਅਡ ਮਿਨੀਮਮ 3 ਸਾਲ ਹੈ ਔਰ ਇਹਨੂੰ ਬਖਸ਼ਿਆ ਨਹੀਂ ਜਾਏਗਾ, ਇਹਦੇ ਖਿਲਾਫ ਵੀ ਕਾਰਵਾਈ ਹੋਏਗੀ, ਲੇਕਿਨ ਜਾਂ ਤਾਂ ਉਸੇ ਅਮਾਉਂਟ ਦੇ ਵਿੱਚ ਉਹ ਬੰਦਾ ਸੜਕ ਬਣਾ ਗਿਆ। ਔਰ ਤੁਸੀਂ ਬਲੀਵ ਕਰਨਾ, ਉਹਨੂੰ ਤੁਸੀਂ ਦੇਖ ਸਕਦੇ ਆ, ਉਹ ਸੜਕ ਬਣ ਗਈ ਆ। ਤੁਸੀਂ ਦੇਖੋ ਜਾ ਕੇ, ਉਹਨੂੰ ਉਸੇ ਅਮਾਉਂਟ ਦੇ ਵਿੱਚ ਉਹ ਸੜਕ ਨੂੰ ਬਣਾਇਆ। ਇਹ ਵੀ ਪਹਿਲੀ ਵਾਰੀ ਹੈ, ਇਹ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ, 34 ਲੱਖ ਰੁਪਏ ਦੀ ਸੜਕ ਸੀਗੀ, ਇਹ ਪਹਿਲੀ ਵਾਰੀ ਹੈ।
ਸਰ, ਜਦੋਂ ਇਹ ਠੇਕਾ ਚੜਦਾ ਤਾਂ ਉਹਦੇ ਵਿੱਚ ਇਹ ਗੱਲਾਂ ਕਲੀਅਰ ਨਹੀਂ ਕੀਤੀਆਂ ਜਾਂਦੀਆਂ? ਆਮ ਤੌਰ ਤੇ ਆਪਾਂ ਹੁਸ਼ਿਆਰਪੁਰ 'ਚ ਸਾਰੇ ਪੱਤਰਕਾਰ ਇੱਥੇ ਬੈਠੇ ਦੇਖਿਆ ਵੀ ਇੱਕ ਉਹਨਾਂ ਕੋਲ ਏਅਰ ਗਨ ਮਸ਼ੀਨ ਹੁੰਦੀ ਆ, ਉਹਨਾਂ ਧੂੜ ਉਡਾਉਂਦੇ ਆ ਤਾਂ ਸਿਰਫ ਬਸ ਇੱਕ ਚਾਦਰ, ਇੱਕ ਲੇਅਰ ਜਿਹੀ ਬਣਾ ਕੇ ਚਲੇ ਜਾਂਦੇ।
ਸਰ, ਤੁਸੀਂ ਪਹਿਲੇ ਤੁਹਾਨੂੰ ਇਹਨਾਂ ਮੈਂ ਅਮੈਂਡਮੈਂਟ ਕਰਨੀ ਚਾਹੁੰਦਾ ਤੁਹਾਡੀ ਗੱਲ ਦੇ ਵਿੱਚ ਨਾਲ ਨਾਲ। ਹੁਸ਼ਿਆਰਪੁਰ ਮਾਲ ਰੋਡ ਜਿਹੜਾ ਨਾ, ਪਹਿਲੀ ਵਾਰੀ ਹੈ ਵੀ ਇਹਨੂੰ ਪੱਟ ਕੇ ਬਣਾਇਆ ਗਿਆ। ਤਕਰੀਬਨ ਇਹਦਾ 2, 2.5, 3 ਇੰਚ ਪਹਿਲੀ ਵਾਰੀ ਮਸ਼ੀਨ ਹੁਸ਼ਿਆਰਪੁਰ ਚ ਆਈ ਉਹਦਾ ਦੀ, ਹੁਸ਼ਿਆਰਪੁਰ ਚ ਵੀ ਪਹਿਲੀ ਵਾਰੀ ਆਈ ਜਿਹਨਾਂ ਨੂੰ ਪੱਟ ਕੇ ਬਣਾਇਆ ਉਹਨੂੰ। ਔਰ ਅਸੀਂ ਇਹਦੀ ਬਕਾਇਦਾ ਇਹਦੀ ਲੈਬੋਰਟਰੀ ਟੈਸਟ ਲਈ ਇਹਦੀਆਂ, ਇਹਨਾਂ ਨੂੰ ਕਹਿ ਦਿੱਤਾ ਵੀ ਕਿਤੇ ਵੀ ਹੈਗਾ ਜ਼ਿੰਮੇਵਾਰੀ ਇਹਨਾਂ ਦੀ ਹੋਏਗੀ। ਔਰ ਸਾਡੇ ਅਫਸਰਾਂ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੈ ਵੀ ਇਹ ਸੜਕਾਂ ਜਿਹੜੀਆਂ ਹੈ, ਇਹਨਾਂ ਦੀ ਬੁਨਿਆਦ ਜਿਹੜੀ ਹੈ 3 ਤੋਂ 3 ਸਾਲ ਅਗਰ ਲੌਕਿੰਗ ਪੀਰੀਅਡ ਹੈ ਜਾਂ ਕਿਸੇ ਦਾ 5 ਸਾਲ ਹੈ, ਜੋ ਵੀ ਹੈ, ਉਹਨੂੰ ਉਹ ਬੁਨਿਆਦ ਪੂਰੀ ਕਰੂਗੇ। ਅਸੀਂ ਪੂਰੀ ਜ਼ਿੰਮੇਵਾਰੀ ਲੈਂਦੇ ਆ, ਨਹੀਂ ਤਾਂ ਉਸ ਏਜੰਸੀ ਨੂੰ ਬਲੈਕ ਲਿਸਟ ਕਰਾਂਗੇ ਜਾਂ ਉਹਨੂੰ ਦੁਬਾਰਾ ਬਣਾ ਕੇ ਦੇਵਾਂਗੇ।
ਨਹੀਂ, ਐਟ ਲਾਸਟ ਮਤਲਬ ਤੁਸੀਂ ਇਹ ਕਹਿੰਦੇ ਵੀ ਜਿਹੜੀ ਆ ਲੇਅਰ ਪਈ ਆ, ਇਹਦਾ ਲੌਕਿੰਗ ਪੀਰੀਅਡ 3 ਸਾਲ?
ਮਿਨੀਮਮ 3 ਸਾਲ, ਮਿਨੀਮਮ 3 ਸਾਲ। ਔਰ ਜਿੱਦਾਂ ਹੁਣ ਤੁਸੀਂ ਆ ਸੂਰਜ ਨਗਰ ਦੀ ਤੁਹਾਨੂੰ ਮੈਂ ਗੱਲ ਸੁਣਾਈ, ਉੱਥੇ ਇੱਕ ਉਹਨਾਂ ਨੇ ਕਹੀ ਗੱਲ, ਜਿਹੜੇ ਕੰਟਰੈਕਟਰ ਹੁੰਦੇ ਨੇ, ਉਹ ਗੱਲ ਕਹਿੰਦੇ ਜੀ ਇਹ ਜਿਹੜੀ ਸੜਕ ਦੀ ਸਪੈਸੀਫਿਕੇਸ਼ਨ ਸੀ ਉਹ ਬੜੀ ਮਿਨੀਮਮ ਲਈ ਸੀ ਸਰਕਾਰ ਨੇ। ਸਰਕਾਰ ਦੀ ਵੀ ਕਿਉਂ ਨਹੀਂ ਹੁੰਦਾ? ਕਿਉਂ ਅੱਜ ਕੱਲ੍ਹ ਉੱਥੇ ਟਿੱਪਰ ਜਾਂਦੇ ਆ, ਟਿੱਪਰ ਜਿਹੜਾ ਹੈ 20 ਟਨ ਦਾ ਤਾਂ ਕੋਈ ਗੱਲ ਨਹੀਂ, ਜਿੱਥੋਂ 70 ਟਨ ਦਾ ਟਿੱਪਰ ਲੰਘੇਗਾ ਰਾਤ ਨੂੰ ਨਿਕਲਦੇ ਕਈ ਸੜਕਾਂ ਤੋਂ, ਉਹਨੂੰ ਨਹੀਂ ਲਏਗਾ। ਤੇ ਇਹਨਾਂ ਨੂੰ ਅੱਗੇ ਨੂੰ ਇਹ ਕਿਹਾ ਗਿਆ, ਤੁਸੀਂ ਸਰਕਾਰ ਨੂੰ ਲਿਖ ਕੇ ਦਿਓ, ਇਦਾਂ ਦਾ ਕੰਮ ਨਾ ਕਰੋ। ਜੇ ਸਰਕਾਰ ਨੂੰ ਕਹੋ ਵੀ ਅੱਜ ਕੱਲ੍ਹ ਟਿੱਪਰ ਜਾਂਦੇ ਆ, ਅਸੀਂ ਉਹਨੂੰ ਜਿਹੜੀ ਲੇਅਰ ਮਿਨੀਮਮ ਜਿਹੜੀ ਆਪਾਂ ਇਹਨੂੰ ਲਵਾਂਗੇ ਲੇਅਰ, ਤਾਂ ਕਿ ਇਹ ਗੱਲ ਕਹਿਣ ਨੂੰ ਕੰਟਰੈਕਟਰ ਕੋਲ ਕੱਲ੍ਹ ਨੂੰ ਨਾ ਹੋਵੇ।
ਸਰ, ਤੁਹਾਡੇ ਵੱਲੋਂ ਰੋਡ ਬਣਾ ਦਿੱਤੇ ਜਾਂਦੇ ਆ, ਪਰ ਕਈ ਇਦਾਂ ਦੀਆਂ ਕੰਪਨੀਆਂ ਨੇ ਨੂੰ ਸੜਕ ਬਣਨ ਤੋਂ ਤੀਜੇ ਦਿਨ ਚੇਤਾ ਆਉਂਦਾ ਕਿ ਇੱਥੇ ਤਾਰ ਪੈਣੇ ਵਾਲੀ ਜਾਂ ਕੁਛ ਵੀ, ਇਹ ਦੁਬਾਰਾ ਪੱਟ ਦਿੰਦੇ ਹੋ ਇੱਦਾਂ?
ਹਾਂ, ਬਿਲਕੁਲ ਤੁਹਾਡੀ ਗੱਲ ਹੀ ਹੈ। ਇਹਦੇ ਲਈ ਮੈਂ ਤੁਹਾਨੂੰ ਹੋਰ ਦੱਸਦਾ, ਮੈਂ ਲੰਬਾ ਅਰਸਾ ਕਾਉਂਸਲਰ ਰਿਹਾ ਔਰ ਇਹਦੇ ਲਈ ਮੈਂ ਫਾਈਟ ਵੀ ਕਰਦਾ ਹੁੰਦਾ ਸੀ ਵੀ ਇਹ ਪਤਾ ਨਹੀਂ ਕੀ ਕਰਦੇ ਆ, ਇਹ ਕਿਉਂ ਇਦਾਂ ਏਜੰਸੀਆਂ ਕਰਦੀਆਂ। ਲੇਕਿਨ ਇਹਦੇ ਵਿੱਚ ਹਾਲੇ ਤੱਕ ਵੀ ਇਦਾਂ ਨਾ ਕਈਆਂ ਨੂੰ ਨੈਸ਼ਨਲ ਅਥਾਰਟੀ ਤੋਂ ਮਿਲਦੀ, ਉਹ ਲੈ ਲੈਂਦੇ ਪਰਮਿਸ਼ਨ, ਉਹ ਦਿੰਦੀ ਐਂਡ ਜਾ ਕੇ ਕਾਰਪੋਰੇਸ਼ਨ ਹੀ ਹੈ ਐਂਡ ਜਾ ਕੇ। ਲੇਕਿਨ ਇਹਨਾਂ ਦੇ ਚੀਜ਼ਾਂ ਨੂੰ ਕਵਰ ਕਰਨ ਵਾਲਾ ਹੈ ਤਾਂ ਕਿ ਜਿਹੜੀ ਵਾਇਰਿੰਗ ਹੈ, ਕੋਈ ਕੇਬਲ ਪਾ ਰਿਹਾ, ਕੋਈ ਕੱਲ੍ਹ ਨੂੰ ਏਅਰਟੈਲ ਆ ਗਿਆ, ਫਲਾਣਾ ਆ ਗਿਆ, ਰਿਲਾਇੰਸ ਆ ਗਿਆ ਜੀ, ਉਹਨੇ ਆਹ ਕਰ ਲਿਆ ਜੀ, ਇਹਨਾਂ ਚੀਜ਼ਾਂ ਨੂੰ ਕਵਰ ਕਰਨ ਵਾਲਾ ਅਫਸਰਾਂ ਨੂੰ ਕਹੀਦਾ ਵੀ ਹੈ ਹਮੇਸ਼ਾ ਪਹਿਲਾਂ ਇਹਨਾਂ ਨੂੰ ਕਵਰ ਕਰੋ। ਜਿੱਦਾਂ ਹੁਣ ਤੁਹਾਡਾ ਫਰਜ਼ ਕਰ ਲਓ ਮਾਲ ਰੋਡ ਹੀ ਬਣਿਆ, ਮੈਂ ਕਿਉਂਕਿ ਪਿੰਡਾਂ ਦੀ ਆਪਾਂ ਕਰ ਰਹੇ ਸੀ ਮੇਨ ਪ੍ਰੈਸ ਕਾਨਫਰੰਸ ਅੱਜ, ਤੇ ਲੇਕਿਨ ਉਹਦੇ ਵਿੱਚ ਵੀ ਕਈ ਵਾਰੀ ਹੈ, ਕਿਉਂਕਿ ਅਸੀਂ ਸਟਾਰਮ ਸੀਵਰ ਵੀ ਪਹਿਲੀ ਵਾਰੀ ਪਾਇਆ ਹੁਸ਼ਿਆਰਪੁਰ ਦੇ ਵਿੱਚ, ਤਾਂ ਕਿਤੇ ਨਾ ਕਿਤੇ ਜਦੋਂ ਟੈਕਨੀਕਲੀ ਅਫਸਰਾਂ ਨੂੰ ਅਸੀਂ ਕੋਸ਼ਿਸ਼ ਕਰੀਦੀ ਹੈ, ਲੇਕਿਨ ਚਲੋ ਐਨੀ ਹੋ ਉਹਨਾਂ ਦੀ ਜ਼ਿੰਮੇਵਾਰੀ ਹੈ, ਅਗਰ ਜ਼ਿੰਮੇਵਾਰ ਨਹੀਂ ਹੈ ਤਾਂ ਉਹਨੂੰ ਬਕਾਇਦਾ ਉਹਨੂੰ ਅਫਸਰ ਨੂੰ ਬੁਲਾ ਕੇ ਪੁੱਛਿਆ ਜਾਏਗਾ।
ਔਰ ਉਹਦੇ ਨਾਲ ਨਾਲ ਮੈਂ ਤੁਹਾਨੂੰ ਦੋ ਚੀਜ਼ਾਂ ਹੋਰ ਕਲੀਅਰ ਕਰਨੀਆਂ ਚਾਹੁੰਦਾ। ਜਿਹੜੀਆਂ ਨੈਸ਼ਨਲ ਹਾਈਵੇ ਦੀਆਂ ਸੜਕਾਂ ਸੀਗੀਆਂ, ਉਹ ਸਾਡੇ ਲਈ ਇੱਕ ਬਹੁਤ ਬੜਾ ਚੈਲੰਜ ਹੈ। ਔਰ ਤੁਸੀਂ ਇਸ ਗੱਲ ਨੂੰ ਬਹੁਤ ਅੱਛੀ ਤਰ੍ਹਾਂ ਸਾਰੇ ਜਾਣਦੇ ਆ ਵੀ ਜਿਹੜਾ ਆਦਮਪੁਰ ਟੂ ਚਿੰਤਪੁਰਨੀ ਰੋਡ ਜਾ ਰਿਹਾ ਸੀ, ਜਲੰਧਰ ਰੋਡ, ਨੈਸ਼ਨਲ ਹਾਈਵੇ, ਔਰ ਇਹ ਬੜੇ ਬੁਰੇ ਹਾਲਾਤ ਸੀਗਾ। ਇਹ ਵੀ 15 ਤੋਂ ਜਦੋਂ ਸਕੈਮ ਹੋਇਆ ਸੀਗਾ, 15 16 ਤੋਂ, ਇਹਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਸੀ ਔਰ ਨੈਸ਼ਨਲ ਹਾਈਵੇ ਅਥਾਰਟੀ ਤੋਂ ਬਿਨਾਂ ਇਹ ਬਣ ਨਹੀਂ ਸੀ ਸਕਦਾ। ਔਰ ਉਸੇ ਵੇਲੇ ਤੁਰੰਤ ਤੁਸੀਂ ਮੈਨੂੰ ਮੌਕਾ ਦਿੱਤਾ ਹੁਸ਼ਿਆਰਪੁਰ ਦੇ ਲੋਕਾਂ ਨੇ, ਮੇਰੇ ਭਰਾਵਾਂ ਸਾਰਿਆਂ ਨੇ ਤੁਸੀਂ ਰਲ ਕੇ, ਤਾਂ ਮੈਂ ਤੁਰੰਤ ਜਿਹੜੀ ਹੈ ਮਾਨਯੋਗ ਗਡਕਰੀ ਸਾਹਿਬ ਨੂੰ ਚਿੱਠੀ ਲਿਖੀ ਵੀ ਜੀ ਇਹ ਜਿਹੜਾ ਹੈਗਾ ਇਹਨੂੰ ਉੱਤੇ ਵਿਚਾਰ ਕੀਤਾ ਜਾਵੇ। ਉਹਨਾਂ ਦਾ ਜਵਾਬ ਆਇਆ ਸੀ ਵੀ ਇੱਥੇ ਅਸੀਂ ਵਿਚਾਰ ਕਰਾਂਗੇ ਔਰ ਪੰਜਾਬ ਸਰਕਾਰ ਆਪਣੇ ਲੈਵਲ ਤੇ ਦੇਖੇ, ਕਿਉਂਕਿ ਪੰਜਾਬ ਸਰਕਾਰ ਦੇ ਉੱਤੇ ਕੋਈ ਉਹ ਨਹੀਂ ਹੈ, ਜਿਹੜੀ ਮਾਲਕੀ ਜਿਹਦੀ ਹੁੰਦੀ ਹੈ ਉਹੀ ਕੰਮ ਕਰਦਾ। ਲੇਕਿਨ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਜੀ ਦਾ। ਮੈਂ ਕਿਹਾ ਸੀ ਵੀ ਸਰ, ਹਾਲਾਤ ਬਹੁਤ ਖਰਾਬ ਹੈ ਔਰ ਮੈਂ ਹੈਰਾਨ ਰਹਿ ਗਿਆ, ਜਿਨ੍ਹਾਂ ਦੇ ਵੇਲੇ ਸਕੈਮ ਚਾਲੂ ਹੋਇਆ, ਜਿੰਨੀਆਂ ਸਰਕਾਰਾਂ ਅਗਲੀ ਪੂਰੀ ਸਰਕਾਰ ਨਿਕਲ ਗਈ, ਉਹਨਾਂ ਨੇ ਉੱਥੇ ਜਾ ਕੇ ਉਹ ਬੂਟ ਪਾਲਿਸ਼ ਵਾਲਾ ਕੰਮ ਚਾਲੂ ਕਰਤਾ ਸੀ। 10 ਸਾਲ ਉਹਨਾਂ ਨੇ ਆਪਣਾ ਪੀਰੀਅਡ, 8 ਸਾਲ ਕੱਢ ਦਿੱਤਾ। ਲੇਕਿਨ ਤੁਰੰਤ ਜਿਹੜਾ ਹੈ ਮਾਨਯੋਗ ਮੁੱਖ ਮੰਤਰੀ ਜੀ 14 ਕਰੋੜ ਰੁਪਇਆ ਲੈ ਕੇ ਉਸ ਸੜਕ ਨੂੰ ਬਣਾਇਆ ਗਿਆ ਸੀ ਔਰ ਵਿੱਚੋਂ ਕੁਝ ਲੈਂਥਾਂ ਰਹਿ ਗਈਆਂ, ਉਹਦੇ ਵਿੱਚ ਵੀ ਛੱਡ ਗਏ, ਕਿਉਂਕਿ ਅਫਸਰ ਕਈ ਵਾਰੀ ਉਹ ਲੈਂਥ ਨੂੰ ਆਪਣੇ ਹਿਸਾਬ ਨਾਲ, ਇਹਨਾਂ ਦੀ ਕਈ ਟਿਪੀਕਲ ਚੀਜ਼ਾਂ ਹੁੰਦੀਆਂ ਜੀ, ਇਹਨੂੰ ਆਪਾਂ ਇਦਾਂ ਲੈ ਸਕਦੇ ਇੱਦਾਂ। ਔਰ ਉਹਦੇ ਚੋਂ ਹੁਣ ਜਿਹੜਾ ਸਭ ਤੋਂ ਵੱਡਾ ਸਾਡੇ ਲਈ ਇੱਕ ਬੜਾ ਮੈਂ ਕਹਿ ਸਕਦਾ ਖਰਾਬ ਗੱਲ ਸੀ, ਜਿਹਦੇ ਨਾਲ ਬਹੁਤ ਬੜਾ ਨੁਕਸਾਨ ਹੋ ਰਿਹਾ ਸੀ ਸ਼ਹਿਰ ਵਾਲਿਆਂ ਨੂੰ, ਉਹ ਸੀਗਾ KFC ਤੋਂ ਲੈ ਕੇ ਅਪ ਟੂ ਟਾਂਡਾ ਰੋਡ ਚੌਂਕ, ਨੌਜੀਆਂ ਚੌਂਕ ਤੱਕ ਜਿਹੜਾ ਏਰੀਆ ਸੀ, ਇਹ ਫਿਰ ਛੱਡ ਗਿਆ ਸੀ ਉਸ ਵਿੱਚ, ਉਹਦੇ ਵਿੱਚ ਵੀ। ਲੇਕਿਨ ਕਿਉਂਕਿ ਉਹ ਵੀ ਨੈਸ਼ਨਲ ਹਾਈਵੇ 'ਚ ਆ ਰਹੀ ਸੀ, ਤੇ ਇਹ ਜਿਹੜਾ ਇੱਕ ਮੈਟਰ ਸੀਗਾ, ਨੈਸ਼ਨਲ ਹਾਈਵੇ ਦਾ ਜਿਹੜਾ ਮੈਟਰ ਸੀਗਾ, ਇਹਨੂੰ ਬੜਾ ਬੜਾ ਗੰਭੀਰ ਮੈਟਰ ਹੋ ਜਾਂਦਾ, ਕਿਉਂਕਿ ਕੋਈ ਅਥਾਰਟੀ ਉਹਨੂੰ ਲੈਂਦੀ। ਮੈਂ ਪੰਜ ਤੋਂ ਜ਼ਿਆਦਾ ਮੀਟਿੰਗ ਦੀਆਂ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਨਾਲ ਨਾਲ ਲੈ ਕੇ ਕੀਤੀਆਂ। ਉਹਨਾਂ ਨੂੰ ਇੱਥੇ ਤੱਕ ਕਹਿ ਦਿੱਤਾ ਤੁਰੰਤ ਅਗਰ ਤੁਸੀਂ ਨੈਸ਼ਨਲ ਹਾਈਵੇ ਤੇ ਕੋਈ ਕਾਰਵਾਈ ਨਹੀਂ ਕਰਦੇ ਜਲਦੀ, ਤਾਂ ਡੈਫੀਨੇਟਲੀ ਮੈਂ ਇਹਦੇ ਉੱਤੇ ਜ਼ਰੂਰ ਵੱਡੀ ਕਾਰਵਾਈ ਤੁਹਾਡੇ ਖਿਲਾਫ ਕਰਾਂਗਾ, ਕਿਉਂਕਿ ਜੋ ਵੀ ਸ਼ਹਿਰੀਆਂ ਦਾ ਲਾਸ ਹੈ, ਕਿਸੇ ਕੋ ਸੱਟ ਲੱਗਦੀ ਹੈ, ਕਿਸੇ ਕੋ ਜਾਨ ਜਾਂਦੀ ਹੈ, ਤੇ ਤੁਸੀਂ ਜ਼ਿੰਮੇਵਾਰ ਅਫਸਰ ਹੋਵੋਗੇ। ਲੇਕਿਨ ਉਹਨੂੰ ਹੁਣ ਅਸੀਂ ਤਕਰੀਬਨ, ਕਿਉਂਕਿ ਉਹ ਹੈ ਫਿਰ ਉਹਨਾਂ ਕੋਲ ਹੀ ਅਥਾਰਟੀ, ਉਹਨਾਂ ਨੇ ਪੈਸਾ ਹਾਲੇ ਤੱਕ ਕੋਈ ਸੈਂਕਸ਼ਨ ਨਹੀਂ ਕੀਤਾ, ਉਹਨੂੰ 49 ਲੱਖ ਰੁਪਏ ਦੀ ਲਾਗਤ ਨਾਲ ਅਸੀਂ KFC ਤੋਂ ਲੈ ਕੇ ਨਲੋਈਆਂ ਚੌਂਕ ਤੱਕ ਉਹਨੂੰ ਬਹੁਤ ਅੱਛਾ ਐਡੀ ਵਧੀਆ ਰਿਪੇਅਰ ਕਰ ਰਹੇ ਆ, ਜਿਹੜੀ ਉਹਨੂੰ ਮੋਟਰੇਬਲ ਕਰਦੇ।
ਦੁਬਾਰਾ ਜਿਹੜਾ ਪਿੱਪਲਾਂ ਵਾਲਾ ਰੋਡ ਦਾ ਬਹੁਤ ਬੁਰਾ ਹਾਲ ਹੈ ਇਸ ਵੇਲੇ, ਲੋਕੀ ਰੋਜ਼ ਐਕਸੀਡੈਂਟ ਹੋ ਰਿਹਾ ਆ, ਕੋਈ ਨਹੀਂ ਦੇਖ ਰਿਹਾ।
ਹਾਂ, ਮੈਂ ਉਹਦੀ ਹੀ ਗੱਲ ਤੁਹਾਨੂੰ ਦੱਸ ਰਿਹਾ ਸੀ ਹਰਜਾਪ ਜੀ। ਉਹ ਜਿਹੜਾ ਰੋਡ ਸੀ ਮੇਰੇ ਲਈ ਬੜਾ, ਮੈਂ ਉੱਥੇ ਚਾਰ ਤੋਂ ਜ਼ਿਆਦਾ ਵਿਜ਼ਿਟ ਕਰਕੇ ਆਇਆ ਸੀ, ਲਾਈਵ ਹੋਇਆ ਸੀ ਜਾ ਕੇ। ਮੈਂ ਤਾਂ ਇੱਥੇ ਤੱਕ ਕਹਿ ਦਿੱਤਾ ਸੀ ਵੀ ਜਿਹੜੇ ਅਫਸਰ ਜ਼ਿੰਮੇਵਾਰ ਹੈ, ਇਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਅਗਰ ਇਹ ਆਪਣੀ ਨਹੀਂ ਅਥਾਰਟੀ ਨੂੰ ਲਿਖ ਕੇ ਦਿੰਦੇ ਜਾਂ ਕੁਝ ਵੀ ਨਹੀਂ ਕਰਦੇ, ਸ਼ਹਿਰੀ ਨੂੰ ਤਾਂ ਇਸ ਮਤਲਬ ਨਹੀਂ ਹੈ ਵੀ ਸਟੇਟ ਦੀ ਹੈ ਕਿ ਹਾਈਵੇ ਦੀ ਹੈ। ਜੇ ਹਾਈਵੇ ਅਥਾਰਟੀ ਜ਼ਿੰਮੇਵਾਰ ਹੈ, ਮੈਂ ਹਾਈਵੇ ਅਥਾਰਟੀ ਨੂੰ, ਡਿਪਟੀ ਕਮਿਸ਼ਨਰ ਸਾਹਿਬ ਇਸ ਚੀਜ਼ ਦੇ ਗਵਾਹ ਆ, ਪੰਜ ਤੋਂ ਜ਼ਿਆਦਾ ਅਸੀਂ ਮੀਟਿੰਗ ਕੀਤੀ, ਉਹਨਾਂ ਨੂੰ ਵਾਰਨ ਕੀਤਾ ਉਹਨਾਂ ਨੂੰ, ਇਹਦਾ ਵੀ ਔਰ ਬਜਵਾੜੇ ਤੋਂ ਊਨਾ ਰੋਡ ਦਾ ਵੀ, ਦੋਨਾਂ ਦਾ ਵਾਰਨ ਕੀਤਾ। ਉਹ ਵੀ ਉਹਨਾਂ ਕੋਲ ਹੈ ਉੱਥੇ, ਕਿਉਂਕਿ ਉਹ ਹੁਣ ਡਬਲ ਰੋਡ ਹੋ ਰਿਹਾ, ਉਹਨੂੰ ਕਰ ਰਿਹਾ, ਉਹ ਉਹਦਾ ਕਹਿ ਲੈਂਦੇ ਆ। ਲੇਕਿਨ ਅਸੀਂ ਉਹਨੂੰ ਹੁਣ ਵੀ ਉੱਥੇ ਤੁਸੀਂ ਦੇਖੋ, ਉੱਥੇ ਮੂਹਰੇ ਉਹਨਾਂ ਨੇ ਫਿਰ ਦੁਬਾਰਾ ਰਿਪੇਅਰ ਲਵਾਈ ਹੈ। ਮੈਂ ਖੜਾ ਹੋ ਕੇ ਜਾ ਕੇ ਹਮੇਸ਼ਾ ਰਿਪੇਅਰ ਲਾਨਾ, ਲੇਕਿਨ ਉਹ ਕੰਮ ਵੀ ਜਲਦ ਚਾਲੂ ਹੋਣ ਜਾ ਰਿਹਾ। ਔਰ KFC ਤੋਂ ਲੈ ਕੇ ਜਿਹੜਾ ਤੁਸੀਂ ਗੱਲ ਕੀਤੀ ਪਿੱਪਲਾਂ ਵਾਲਾ, ਉਹਦੀ ਗੱਲ ਕਰ ਰਿਹਾ, ਉਹ ਤੁਹਾਨੂੰ ਜਲਦ ਜਿਹੜਾ ਹੈ ਉਹਦਾ ਵੀ ਟੈਂਡਰ ਲੱਗ ਗਿਆ ਉਹਦਾ।
ਉਹਦੀ ਰਿਪੇਅਰ ਦਾ ਟੈਂਡਰ ਲੱਗਾ। ਤੁਹਾਨੂੰ ਸਪਸ਼ਟ ਦੱਸਦਾ ਕਿ ਪੰਜਾਬ ਗਵਰਨਮੈਂਟ ਆਪਣੇ ਲੈਵਲ ਤੇ ਉਹਨੂੰ ਬਣਾ ਨਹੀਂ ਸਕਦੀ, ਲੇਕਿਨ ਰਿਪੇਅਰ ਦਾ ਵੀ ਅਸੀਂ ਕੋਲੋਂ 49 ਲੱਖ ਰੁਪਈਆ ਸੈਂਕਸ਼ਨ ਕਰਾਇਆ, ਜਿਹਦੇ ਨਾਲ ਉਹ ਬਿਲਕੁਲ ਮੋਟਰੇਬਲ ਹੋ ਜਾਏ।